ਕੀ ਕਾਰਨ ਹੈ ਗੈਂਗਸਟਰ ਹੋਣ ਤੋਂ ਬਾਅਦ ਵੀ ਇੰਨੀ ਫੈਨ ਫੋਲੋਇੰਗ ਤੇ ਉਹ ਵੀ ਵੱਡੀ ਗਿਣਤੀ 'ਚ? ਕੀ ਵਾਕਈ ਇਹੋ ਜਿਹੇ ਕੰਮ ਕੀਤੇ ਹੋਣਗੇ ਜਿਸ ਕਰਕੇ ਲੋਕ ਇਹਨਾਂ ਨੂੰ ਬੇਹੱਦ ਪਸੰਦ ਕਰਦੇ ਨੇ? ਤੇ ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਗੈਂਗਸਟਰ ਤੇ sharp shooter Sukha Kahlon ਦੀ, ਜਿਸ ਦੀ ਜੀਵਨੀ ਤੇ ਆਧਾਰਿਤ ਇੱਕ ਬਾਇਓਪਿਕ ਬਣਨ ਜਾ ਰਹੀ ਹੈ। Sukha Kahlon ਦਾ ਜਨਮ ਇੱਕੀ ਜੂਨ ਨੂੰ ਜਲੰਧਰ ਅੰਮ੍ਰਿਤਸਰ ਰੋਡ ਤੇ ਪੈਂਦੇ ਪਿੰਡ ਕਾਹਲਵਾਂ ਵਿੱਚ ਪਿਤਾ ਦਰਸ਼ਨ ਸਿੰਘ ਤੇ ਮਾਤਾ ਹਰਜਿੰਦਰ ਕੌਰ ਦੇ ਘਰ ਹੋਇਆ। ਮਾਂ-ਬਾਪ ਨੇ ਨਾਮ ਰੱਖਿਆ ਸੀ ਸੁਖਵੀਰ ਸਿੰਘ ਕਾਹਲੋਂ। ਪਰਿਵਾਰ ਦੇ ਵਿੱਚ ਇੱਕ ਵੱਡਾ ਭਰਾ ਵੀ ਸੀ ਜਿਸ ਦਾ ਨਾਮ ਸੀ ਸੋਨੂ ਕਾਹਲੋਂ। ਤੇ ਹੋਰਨਾਂ ਵਾਂਗ ਹੀ ਸੁੱਖੇ ਦਾ ਵੀ ਸੁਪਨਾ ਸੀ ਬਾਹਰਲੇ ਮੁਲਕ ਜਾ ਕੇ ਆਪਣੀ ਜ਼ਿੰਦਗੀ ਬਣਾਉਣ ਦਾ। ਸਾਲ ਦੋ ਹਜ਼ਾਰ ਚਾਰ ਦੇ ਵਿੱਚ ਸੁੱਖੇ ਦੇ ਮਾਤਾ-ਪਿਤਾ ਨੂੰ ਅਮਰੀਕਾ ਜਾਣ ਦਾ ਵੀਜ਼ਾ ਮਿਲ ਗਿਆ। ਵੱਡੇ ਬੇਟੇ ਦੀ ਉਮਰ ਅਠਾਰਾਂ ਸਾਲ ਹੋ ਗਈ ਸੀ, ਪਰ ਸੁੱਖੇ ਦੀ ਉਮਰ ਸਿਰਫ ਸਤਾਰਾਂ ਸਾਲ ਹੀ ਸੀ। ਸੋ ਸੁੱਖਾ ਆਪਣੇ ਮਾਤਾ-ਪਿਤਾ ਨਾਲ ਅਮਰੀਕਾ ਜਾ ਸਕਦਾ ਸੀ, ਪਰ ਪਿੰਡ ਵਿੱਚ ਹੋਏ ਇੱਕ ਝਗੜੇ ਦੇ ਕਰਕੇ ਸੁੱਖੇ ਦਾ ਨਾਮ ਪਰਚੇ ਦੇ ਵਿੱਚ ਆ ਚੁੱਕਿਆ ਸੀ। ਇਸ ਕਰਕੇ ਪਾਸਪੋਰਟ ਦੀ ਇਨਕੁਆਇਰੀ ਦੇ ਵਿੱਚ ਰੁਕਾਵਟ ਆ ਗਈ ਸੀ। ਪਰ ਬੱਚਿਆਂ ਦੇ ਵਧੀਆ ਭਵਿੱਖ ਬਣਾਉਣ ਲਈ ਮਾਤਾ-ਪਿਤਾ ਨੇ ਸੁੱਖੇ ਅਤੇ ਸੋਨੂ ਨੂੰ ਪਿੰਡ ਵਿੱਚ ਰਹਿਣ ਦੇ ਲਈ ਤਾਇਆ ਤਾਈ ਅਤੇ ਮਾਸੀ ਦੀ ਦੇਖ-ਰੇਖ ਵਿੱਚ ਛੱਡ ਕੇ ਅਮਰੀਕਾ ਚਲੇ ਗਏ। ਪਿੰਡ ਦੇ ਸਕੂਲ ਤੋਂ ਦਸਵੀਂ ਪਾਸ ਕਰਨ ਤੋਂ ਬਾਅਦ ਸੁੱਖੇ ਨੇ ਅੱਗੇ ਦੀ ਪੜ੍ਹਾਈ ਦੇ ਲਈ ਮਿੱਠੂ ਬਸਤੀ ਦੇ ਪਬਲਿਕ ਸਕੂਲ 'ਚ ਦਾਖਲਾ ਲਿਆ, ਜਿੱਥੇ ਉਸਦੇ ਕਈ ਦੋਸਤ ਬਣੇ, ਜਿਨ੍ਹਾਂ ਵਿੱਚੋਂ ਸੀ ਲਿੱਦੜਾਂ ਦਾ ਲਵਲੀ ਬਾਬਾ, ਭਾਨਾ, ਪ੍ਰੇਮ ਸਿੰਘ ਉਰਫ ਪ੍ਰੇਮਾ ਲਾਹੌਰੀਆ ਤੇ ਮਲੋਟ ਦਾ ਕਬੱਡੀ ਪਲੇਅਰ ਹਰਜਿੰਦਰ ਸਿੰਘ ਗੌਂਡਰ। ਸੁੱਖਾ ਆਪਣੇ ਯਾਰਾਂ ਦਾ ਹਰ ਜਗ੍ਹਾ ਸਾਥ ਦਿੰਦਾ ਸੀ ਤੇ ਉਹ ਯਾਰਾਂ ਦਾ ਯਾਰ ਤੇ ਦੁਸ਼ਮਣਾਂ ਦਾ ਦੁਸ਼ਮਣ ਸੀ। ਸੁੱਖੇ ਦਾ ਸਰੀਰ ਭਾਵੇਂ ਕਮਜ਼ੋਰ ਸੀ, ਪਰ ਉਸ ਦੇ ਵਿੱਚ ਦਲੇਰੀ ਭਰਪੂਰ ਸੀ। ਪਿੰਡ ਦੀ ਲੜਾਈ ਤੋਂ ਬਾਅਦ ਹੁਣ ਸੁੱਖੇ ਦਾ ਹੋਰ ਵੀ ਕੇਸਾਂ 'ਚ ਨਾਮ ਬੋਲਣ ਲੱਗ ਪਿਆ ਸੀ। ਲੜਾਈ ਕੋਈ ਹੋਰ ਕਰਦਾ ਸੀ ਤੇ ਸੁੱਖੇ ਦਾ ਨਾਮ ਲਗਾ ਦਿੱਤਾ ਜਾਂਦਾ ਸੀ। ਇੱਕ ਅਟੈਂਪਟ ਟੂ ਮਰਡਰ ਵਾਲੇ ਕੇਸ ਵਿੱਚ ਉਸ ਨਾਲ ਇਦਾਂ ਹੀ ਹੋਇਆ।
ਸੁੱਖੇ ਨੂੰ ਜ਼ਿੰਦਗੀ ਦੇ ਵਿੱਚ ਇੱਕ ਵਾਰ ਫਿਰ ਸੰਭਲਣ ਦਾ ਮੌਕਾ ਮਿਲਿਆ। ਉਸ ਨੂੰ ਇੱਕ ਕੁੜੀ ਨਾਲ ਪਿਆਰ ਹੋ ਗਿਆ। ਕੁੜੀ ਮਕਸੂਦਾਂ ਦੇ ਇੱਕ ਰਿਜ਼ੋਰਟ ਮਾਲਕ ਦੀ ਕੁੜੀ ਸੀ ਤੇ ਕੇਂਦਰੀ ਵਿਦਿਆਲਿਆ ਸੂਰਾ ਨਸੀ ਦੇ ਵਿੱਚ ਪੜ੍ਹਦੀ ਸੀ। ਪਰ ਇਸ ਰਿਸ਼ਤੇ ਦੇ ਲਈ ਕੁੜੀ ਦੇ ਘਰ ਵਾਲੇ ਰਾਜ਼ੀ ਨਹੀਂ ਸਨ। ਸੋ ਕੁੜੀ ਨੇ ਘਰ ਗੱਲ ਸਾਫ਼ ਕਰ ਦਿੱਤੀ ਕਿ ਉਹ ਵਿਆਹ ਸੁੱਖੇ ਨਾਲ ਹੀ ਕਰਵਾਏਗੀ। ਗਿਆਰਾਂ ਅਕਤੂਬਰ ਦੋ ਹਜ਼ਾਰ ਅੱਠ ਨੂੰ ਮਕਸੂਦਾਂ ਦੇ ਗੁਰਦੁਆਰੇ ਦੇ ਵਿੱਚ ਉਹਨਾਂ ਦਾ ਵਿਆਹ ਹੋ ਗਿਆ। ਕੁੜੀ ਨੇ ਆਇਲਸ ਕੀਤੀ ਹੋਈ ਸੀ ਤੇ ਉਸ ਨੇ ਆਸਟ੍ਰੇਲੀਆ ਜਾਣਾ ਸੀ। ਪਿੰਡ ਵਿੱਚ ਹੋਈ ਲੜਾਈ ਦਾ ਕੇਸ ਵੀ ਰਾਜੀਨਾਮੇ ਨਾਲ ਮੁੱਕ ਗਿਆ ਤੇ ਸੁੱਖੇ ਦਾ ਪਾਸਪੋਰਟ ਵੀ ਬਣ ਗਿਆ। ਕਈ ਲੜਾਈਆਂ ਅਤੇ ਕੇਸਾਂ ਵਿੱਚ ਸੁੱਖੇ ਦਾ ਨਾਮ ਪੂਰਾ ਨਾ ਹੋਣ ਕਰਕੇ ਸੁੱਖੇ ਨੂੰ ਬੈਨੀਫਿਟਸ ਆਫ ਡਾਊਟਸ ਮਿਲ ਗਿਆ ਤੇ sukha ਆਸਟ੍ਰੇਲੀਆ ਪਹੁੰਚ ਗਿਆ। ਸੁੱਖੇ ਦੀ ਵਾਈਫ ਆਸਟ੍ਰੇਲੀਆ 'ਚ ਸਟੱਡੀ ਕਰਨ ਦੇ ਨਾਲ ਉੱਥੇ ਕੰਮ ਵੀ ਕਰਦੀ ਸੀ ਤੇ sukha ਉੱਥੇ ਟੈਕਸੀ ਚਲਾਉਂਦਾ ਸੀ। ਸੁੱਖੇ ਤੇ ਉਸਦੀ ਵਾਈਫ ਦੇ ਵਿੱਚ ਨਿੱਕੀ ਨਿੱਕੀ ਗੱਲ ਤੋਂ ਝਗੜੇ ਹੋਣ ਲੱਗ ਪਏ, ਜਿਸ ਕਾਰਨ sukha ਨੌਂ ਮਹੀਨੇ ਬਾਅਦ ਹੀ ਇੰਡੀਆ ਪਰਤ ਆਇਆ, ਜਿਸ ਤੋਂ ਬਾਅਦ ਫਿਰ ਸੁੱਖੇ ਨੇ ਉਸੇ ਦੁਨੀਆ ਦੇ ਵਿੱਚ ਕਦਮ ਰੱਖ ਲਿਆ ਸੀ। ਸੁੱਖੇ ਦਾ ਦੋਸਤ ਲਵਲੀ ਬਾਬਾ ਇੱਕ ਕਤਲ ਕੇਸ ਦੇ ਵਿੱਚ ਫਸ ਗਿਆ ਸੀ, ਜਿਸ ਦੇ ਲਈ ਸੁੱਖੇ ਨੇ ਲਵਲੀ ਨੂੰ ਸੁਲ੍ਹਾ ਕਰਨ ਦੇ ਲਈ ਕਿਹਾ, ਪਰ ਉਹ ਨਾ ਮੰਨਿਆ। ਲਵਲੀ ਬਾਬੇ ਨੂੰ ਸਜ਼ਾ ਹੋ ਗਈ ਤੇ ਇਸ ਦਾ ਸਿੱਧਾ ਇਲਜ਼ਾਮ ਸੁੱਖੇ ਤੇ ਆ ਗਿਆ ਕਿ ਉਸਨੇ ਸੁਲ੍ਹਾ ਨਾ ਕਰਨ ਦੇ ਕਾਰਨ ਲਵਲੀ ਨੂੰ ਜੇਲ੍ਹ ਕਰਵਾ ਦਿੱਤੀ, ਜਿਸ ਤੋਂ ਬਾਅਦ ਇਹਨਾਂ ਦੋਨਾਂ ਦੀ ਗੂੜ੍ਹੀ ਯਾਰੀ ਦੇ ਵਿੱਚ ਫਿੱਕ ਪੈ ਗਈ, ਜਿਸ ਤੋਂ ਬਾਅਦ ਲਵਲੀ ਬਾਬੇ ਨੇ ਸੁੱਖੇ ਨੂੰ ਧਮਕੀ ਦਿੱਤੀ ਤੇ ਆਪਣੇ ਸਾਥੀਆਂ ਦੇ ਨਾਲ ਸੁੱਖੇ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ। ਫਿਰ ਇੱਕ ਦਿਨ ਪਿੰਡ ਲਿੱਦੜਾਂ ਦੇ ਸਰਕਾਰੀ ਸਕੂਲ ਦੇ ਜਿਮ 'ਚ ਵਰਜਿਸ਼ ਕਰਦਿਆਂ ਲਵਲੀ ਬਾਬੇ ਤੇ ਹਮਲਾ ਹੋ ਗਿਆ, ਜਿਸ 'ਚ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਤੇ ਕੁਝ ਦੇਰ ਬਾਅਦ ਉਸ ਦੀ ਮੌਤ ਹੋ ਗਈ। ਇਸ ਕੇਸ ਦੇ ਵਿੱਚ ਕਈ ਨਾਮ ਬਾਹਰ ਆਏ, ਜਿਨ੍ਹਾਂ ਵਿੱਚੋਂ ਇੱਕ ਨਾਮ ਸੀ sukha। ਇਹ ਗੱਲ ਸੁਣ ਕੇ sukha ਫਰਾਰ ਹੋ ਗਿਆ। ਇਸ ਤੋਂ ਬਾਅਦ ਹਰਜਿੰਦਰ ਸਿੰਘ ਉਰਫ vicky gounder ਨਾਲ ਦੁਸ਼ਮਣੀ ਪੈ ਗਈ। ਇੱਥੋਂ ਬਾਅਦ ਸੁੱਖੇ ਦਾ ਸਰਕਲ ਵਧਣਾ ਸ਼ੁਰੂ ਹੋ ਗਿਆ ਤੇ ਕੇਸਾਂ ਦੀ ਗਿਣਤੀ ਵੀ। ਇੱਕ ਬੀਜੇਪੀ ਲੀਡਰ ਦੇ ਮਰਡਰ ਕੇਸ ਵਿੱਚ ਵੀ ਸੁੱਖੇ ਦਾ ਨਾਮ ਸਾਹਮਣੇ ਆਇਆ ਅਤੇ ਸੁੱਖੇ ਦੀ ਗ੍ਰਿਫਤਾਰੀ ਹੋ ਗਈ, ਜਿਸ ਦੇ ਲਈ ਸੁੱਖੇ ਨੂੰ ਜੇਲ੍ਹ ਭੇਜ ਦਿੱਤਾ ਗਿਆ। sukha Ludhiana ਜੇਲ੍ਹ ਚੋਂ ਭੱਜ ਨਿਕਲਿਆ। punjab, ਹਰਿਆਣਾ, ਰਾਜਸਥਾਨ 'ਚ ਸੁੱਖੇ ਦਾ ਨਾਮ ਹੁਣ ਅਨੇਕਾਂ ਕੇਸਾਂ ਦੇ ਵਿੱਚ ਦਰਜ ਹੋ ਚੁੱਕਿਆ ਸੀ। ਸੁੱਖੇ ਨੇ ਆਪਣੇ ਦੋਸਤ ਲਈ ਰਾਜਸਥਾਨ ਵਿੱਚ ਇੱਕ ਗੈਂਗ ਵਾਰ ਵੀ ਕੀਤੀ ਤੇ ਇੱਥੋਂ ਹੀ ਇੱਕ ਵਾਰ ਫੇਰ ਉਸ ਦੀ ਗ੍ਰਿਫਤਾਰੀ ਹੋ ਗਈ ਤੇ punjab police ਉਸ ਨੂੰ ਨਾਭਾ ਜੇਲ੍ਹ ਲੈ ਆਈ। ਇੱਕ ਕੇਸ ਦੌਰਾਨ ਦੋ ਹਜ਼ਾਰ ਬਾਰਾਂ 'ਚ ਗੋਰੂ ਬੱਚਾ ਗੈਂਗ ਨੇ ਉਸ ਨੂੰ ਪੁਲਿਸ ਦੀ ਗ੍ਰਿਫਤ 'ਚੋਂ ਭੱਜਣ ਦੀ ਮਦਦ ਵੀ ਕੀਤੀ। sukha ਦਿੱਲੀ ਪਹੁੰਚ ਗਿਆ। ਇੱਥੇ ਉਸ ਨੂੰ ਯਾਮੀਨ ਨਾਮ ਦਾ ਇੱਕ ਗੈਂਗਸਟਰ ਮਿਲਿਆ। ਦੋਨਾਂ ਨੇ ਤਿੰਨ ਕਿਲੋ ਸੋਨਾ ਲੁੱਟ ਲਿਆ ਤੇ ਯਾਮੀਨ ਨੇ ਸੁੱਖੇ ਨੂੰ ਧੋਖਾ ਦੇ ਦਿੱਤਾ ਤੇ ਸੁੱਖੇ ਦਾ ਗਲਾ ਵੱਢ ਕੇ ਉਸ ਨੂੰ ਯਮੁਨਾ ਵਿੱਚ ਸੁੱਟ ਦਿੱਤਾ ਤੇ ਖਬਰ ਫੈਲ ਗਈ ਕਿ ਸੁੱਖੇ ਦੀ ਮੌਤ ਹੋ ਗਈ ਹੈ। ਪਰ sukha ਉੱਥੋਂ ਬਚ ਨਿਕਲਿਆ ਤੇ ਕਲਕੱਤਾ ਜਾ ਪਹੁੰਚਿਆ।
ਪੁਲਿਸ ਵੀ ਜਾਂਚ ਕਰਦੇ ਕਰਦੇ ਕਲਕੱਤਾ ਪਹੁੰਚ ਗਈ ਤੇ ਉੱਥੋਂ ਸੁੱਖੇ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੁੱਖੇ ਦੇ ਖਿਲਾਫ ਸੌ ਕੇਸਾਂ ਵਿੱਚੋਂ ਚਾਲੀ ਕੇਸ ਹੀ ਦਰਜ ਹੋਏ ਤੇ ਜਿਨ੍ਹਾਂ ਵਿੱਚੋਂ ਅਠਾਰਾਂ ਤੇ ਸੁਣਵਾਈ ਹੋ ਰਹੀ ਸੀ ਤੇ ਸੁੱਖੇ ਦੀ ਪਤਨੀ ਨੇ ਕੋਰਟ ਵਿੱਚ ਇੱਕ ਡਿਵੋਰਸ ਲਈ ਐਪਲੀਕੇਸ਼ਨ ਦੇ ਦਿੱਤੀ, ਜਿਸ 'ਚ ਲਿਖਿਆ ਸੀ ਕਿ sukha ਆਪਣੀ ਪਤਨੀ ਨੂੰ ਵਿਆਹ ਤੋਂ ਬਾਅਦ ਦਾਜ ਦੇ ਲਈ ਤੰਗ ਕਰਦਾ ਸੀ। ਹਾਲਾਂਕਿ sukha ਕਦੇ ਵੀ ਆਪਣੀ ਪਤਨੀ ਤੋਂ ਅਲੱਗ ਹੋਣਾ ਨਹੀਂ ਚਾਹੁੰਦਾ ਸੀ ਤੇ ਨਾ ਹੀ ਉਹ ਤਲਾਕ ਦੇ ਲਈ ਤਿਆਰ ਸੀ, ਜਿਸ ਕਾਰਨ ਉਹ ਇਸ ਕੇਸ ਦੀ ਪੇਸ਼ੀ ਦੇ ਲਈ ਕੋਰਟ ਵੀ ਨਹੀਂ ਸੀ ਪਹੁੰਚਿਆ। ਸੁੱਖੇ ਦੇ ਖਰਾਬ ਰਿਕਾਰਡ ਦੇ ਕਾਰਨ ਕੋਰਟ ਵੱਲੋਂ ਤਲਾਕ ਦੀ ਮਨਜ਼ੂਰੀ ਦੇ ਦਿੱਤੀ ਗਈ। sukha ਹੁਣ ਇਸ ਜੁਰਮ ਦੀ ਦੁਨੀਆ ਨੂੰ ਛੱਡਣਾ ਚਾਹੁੰਦਾ ਸੀ। ਦੂਸਰੀ ਤਰਫ ਸੁੱਖੇ ਦੇ ਵੱਡੇ ਭਰਾ ਸੋਨੂ ਦੀ ਵੀ ਮੌਤ ਹੋ ਗਈ ਸੀ। ਉਹ ਲੁੱਟ ਦੇ ਕੇਸ 'ਚ ਜੇਲ੍ਹ ਵਿੱਚ ਬੰਦ ਸੀ। ਜੇਲ੍ਹ ਵਿੱਚ ਮਿਲਣ ਆਏ ਆਪਣੇ ਮਾਤਾ-ਪਿਤਾ ਨੂੰ ਸੁੱਖੇ ਨੇ ਕਿਹਾ ਕਿ ਮੈਂ ਹੁਣ ਇਹ ਸਾਰੇ ਕੰਮ ਛੱਡ ਦਿਆਂਗਾ, ਪਰ ਇਸ ਦਾ ਕੀ ਪਤਾ ਸੀ ਕਿ ਜਲੰਧਰ ਪੇਸ਼ੀ ਤੋਂ ਬਾਅਦ ਨਾਭਾ ਜੇਲ੍ਹ ਜਾਂਦਿਆਂ ਗੁਰਾਇਆ ਦੇ ਨੇੜੇ ਮੌਤ ਸੁੱਖੇ ਦਾ ਇੰਤਜ਼ਾਰ ਕਰ ਰਹੀ ਸੀ। ਗੁਰਾਇਆ ਪਹੁੰਚ ਕੇ ਕੁਝ ਅਣਪਛਾਤੇ ਲੋਕਾਂ ਨੇ ਪੁਲਿਸ ਵੈਨ ਤੇ ਹਮਲਾ ਕਰ ਦਿੱਤਾ ਤੇ ਕਾਫੀ ਰੌਂਦ ਸੁੱਖੇ ਤੇ ਫਾਇਰ ਕੀਤੇ ਤੇ ਉਸੇ ਵਕਤ ਸੁੱਖੇ ਦੀ ਮੌਤ ਹੋ ਗਈ। ਮਾਰਨ ਵਾਲਿਆਂ ਨੇ ਉੱਥੇ ਭੰਗੜਾ ਵੀ ਪਾਇਆ ਤੇ ਪੁਲਿਸ ਵਾਲਿਆਂ ਦੇ ਹਥਿਆਰ ਖੋਹ ਕੇ ਕੁਝ ਦੂਰ ਸੁੱਟ ਗਏ। ਸੁੱਖੇ ਨੂੰ ਮਾਰਨ ਦੀ ਜ਼ਿੰਮੇਵਾਰੀ ਲਈ vicky gounder ਨੇ, ਜੋ ਕਿ ਸੁੱਖੇ ਦਾ ਖਾਸ ਯਾਰ ਸੀ।
ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ ਪੰਜ ਲੱਖ ਰੁਪਏ ਦੇ ਵਿੱਚ। ਪੰਜ ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ ਇੱਕ ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰੈਂਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ ਪੰਜ ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। ਇਕਵੰਜਾ ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲੋਟਰੀ ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲੋਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।